ਅਸੀਂ ਤਾਂ ਦੇਖੋ ਇੱਕੋ ਗੱਲ ਕਹਿਣਾ ਚਾਹੁੰਦੇ ਆ ਵੀ ਅਸੀਂ ਪਾਰਟੀ ਦੇ ਹਾਂ ਪਾਰਟੀ ਦੇ ਹੀ ਰਹਾਂਗੇ ਸ਼ੋਮਣੀ ਅਕਾਲੀ ਦਲ ਦੇ ਆ ਤਾਂ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪੂਰਾ ਵਿਸ਼ਵਾਸ ਦਿਵਾਨਿਆ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਅਸੀਂ ਉਹਨਾਂ ਦੇ ਨਾਲ ਖੜੇ ਰਵਾਂਗੇ ਜਿੰਨੇ ਵਰਕਰ ਨੇ ਜਿੰਨੇ ਸਾਡੇ ਸਰਕਲ ਪ੍ਰਧਾਨਾਂ ਨੇ ਜਿੰਨੀਆਂ ਸਾਡੀਆਂ ਬੀਬੀਆਂ ਨੇ ਸਾਰਿਆਂ ਨੂੰ ਨਾਲ ਜੋੜ ਕੇ ਸਾਰੇ ਜਿੰਨੇ ਵੀ ਹੈਗੇ ਨੇ ਅੱਜ ਹੰਗਾਰਾ ਦੇ ਰਹੇ ਨੇ ਵੀ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਆ ਦੇਖੋ ਸਮੇਂ-ਸਮੇਂ ਦੀ ਗੱਲ ਹੁੰਦੀ ਹੈ ਜਿਵੇਂ ਦੇਖਿਆ ਜਾਵੇ ਜਿਹੜੇ ਸਾਡੇ ਪਾਰਟੀ ਦੇ ਅਹੁਦੇਦਾਰ ਸੀਗੇ ਜਿਨ੍ਹਾਂ ਨੂੰ ਪਾਰਟੀ ਨੂੰ ਮਾਨ ਸਤਕਾਰ ਪੂਰਾ ਦਿੱਤਾ ਸੀ ਅਸੀਂ ਨਹੀਂ ਕਹਿੰਦੇ ਵੀ ਉਹ ਪਾਰਟੀ ਦੇ ਵਿੱਚੋਂ ਜਾਂ ਵੀ ਕੋਈ ਇਸ ਤਰ੍ਹਾਂ ਦੇ ਗੱਲ ਕਰ ਜਿੱਦਾਂ ਦੀ ਉਹਨਾਂ ਨੇ ਧੜੇ ਬਾਜ਼ੀਆਂ ਬਣਾਈਆਂ ਨੇ ਜਾਂ ਪਾਰਟੀ ਦੇ ਵਿੱਚੋਂ ਜਾ ਕੇ ਸੁਖਬੀਰ ਸਿੰਘ ਬਾਦਲ ਜੀ ਦੇ ਖਿਲਾਫ ਬੋਲਣਾ ਚਾਹੁੰਦੇ ਨੇ ਪਰ ਮੈਂ ਕਹਿੰਨੀ ਆ ਵੀ ਇਹ ਗੱਲ ਗਲਤ ਹੈ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਤੁਹਾਨੂੰ ਪਾਰਟੀ ਨੇ ਬਹੁਤ ਮਾਨ ਸਤਕਾਰ ਦਿੱਤਾ ਤੁਸੀਂ ਆਪਣੀ ਪਾਰਟੀ ਦੇ ਵਿੱਚ ਕੰਮ ਕਰੋ ਪਾਰਟੀ ਨੂੰ ਆਪਾਂ ਨੂੰ ਚੜ੍ਹਦੀ ਕਲਾ ਵਾਸਤੇ ਲੈ ਕੇ ਜਾਣਾ ਹੈ ਪਾਰਟੀ ਨੂੰ ਆਪਾਂ ਨੇ ਮਜ਼ਬੂਤ ਕਰਨਾ ਹੈ ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਇਹ ਚੀਜ਼ਾਂ ਤੋਂ ਆਪਾਂ ਦੂਰ ਹੋ ਕੇ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਾਂ ਨੇ ਆਪਣੀ ਪਾਰਟੀ ਦਾ ਜਿਹੜਾ ਸਿਸਟਮ ਹੈ ਉਹ ਖਰਾਬ ਨਹੀਂ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਮ ਰਾਮ ਜੀ ਜੋ ਅੱਜ ਦਾ ਸਮੇਂ ਚੱਲਦਾ ਪਿਆ ਸਾਡੀ ਆਕਾਲੀ ਦਲ ਪਾਰਟੀ 'ਚ ਦੋ ਗਰੁੱਪ ਬਣ ਚੁੱਕੇ ਨੇ ਇਹ ਘਟਨਾ ਆਪਸ ਦੇ ਵਿੱਚ ਚੱਲਦਾ ਪਿਆ ਆਵਾ ਮੈਂ ਤੇ ਇਹੀ ਚਾਹੂੰਗੀ ਕਿ ਉਹਨਾਂ ਅੱਗੇ ਮੇਰੀ ਅਪੀਲ ਹੈ ਕਿ ਦੁਬਾਰਾ ਪਾਰਟੀ ਚ ਆ ਕੇ ਕੰਮ ਕਰਨ ਅਗਰ ਤੁਹਾਡੇ ਮੰਚ ਕੋਈ મતਭੇਦ ਹੈ ਤੇ ਬੈਠ ਕੇ ਵੀ ਸੁਲਝਾਇਆ ਜਾ ਸਕਦਾ ਸੀ ਮੈਨੂੰ ਨਹੀਂ ਲੱਗਦਾ ਕਿ ਅਲੱਗ ਕੰਮ ਕਰਕੇ ਸੁਲਝਾਇਆ ਜਾ ਸਕਦਾ ਹੈ ਤੁਹਾਡੇ ਅੱਗੇ ਮੇਰੀ ਇਹੀ ਬਿੰਦੀ ਹੈ ਕਿ ਜਦੋਂ ਸਤਾ ਤੇ ਪਾਰਟੀ ਸੀ ਤੀ ਸਭ ਨੇ ਬਹੁਤ ਕੰਮ ਕੀਤਾ ਤਾਂ ਹੀ ਬਾਦਸਾਬ ਨੇ ਤੁਹਾਡਾ ਸਿਰ ਤੇ ਹੱਥ ਰੱਖਿਆ ਸੀ ਜਦੋਂ ਸਦਾ ਤੇ ਪਾਰਟੀ ਹੁੰਦੀ ਹੈ ਤਾਂ ਸਾਰੀ ਦੁਨੀਆ ਹੀ ਚੱਲ ਪੈਂਦੀ ਹੈ ਤੇ ਤੁਹਾਨੂੰ ਤੇ ਬਹੁਤ ਮਾਣ ਸਤਿਕਾਰ ਦਿੱਤਾ ਸੀ ਮੇਰੇ ਹਿਸਾਬ ਨਾਲ ਜਿੰਨਾ ਵੀ ਉਹ ਗਰੁੱਪ ਬਣਿਆ ਵਾ ਸਾਰੇ ਹੀ ਮਾਨਯੋਗ ਜਿਨ ਸਭ ਨੇ ਸਤਾਰੇ ਵਿੱਚ ਬਹੁਤ ਕੰਮ ਕੀਤਾ ਵਾ ਔਰ ਬਹੁਤ ਕੰਮ ਲਿਆ ਵੀ ਉਹਨਾਂ ਨੇ ਅੱਜ ਜਦੋਂ ਪਾਰਟੀ ਦਾ ਸਮੇਂ ਦਾ ਨਾ ਆ ਗਿਆ ਤੇ ਤੁਸੀਂ ਅੱਜ ਪਾਰਟੀ ਦਾ ਸਾਥ ਛੱਡਦੇ ਪਏ ਉਹ ਪਿੱਠ ਪਿੱਛੇ ਛੂੜਾ ਕੋਬੰਦ ਚੰਗਾ ਸੀ ਤੇ ਬੈਠ ਕੇ ਆਪਣੀ ਗੱਲ ਨੂੰ ਰੱਖਦੇ ਅਗਰ ਬਾਦ ਸਾਨੂੰ ਜੋ ਵਿਚਾਰ ਕਰਦੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਲੜਾਈ ਜਿਹੜੀ ਹੈ ਆਪਾਂ ਲੜ ਕੇ ਹੀ ਸੁਝਾ ਸਕਦੇ ਹਾਂ ਮੈਨੂੰ ਲੱਗਦਾ ਕਿ ਆਪਣੇ ਸਾਰੇ ਵਿਚਾਰਾਂ ਦੇ મતਬੇਦ ਹੋ ਸਕਦੇ ਨੇ ਕਿਸੇ ਵੀ ਗੱਲ ਨੂੰ ਲੈ ਕੇ ਤੇ ਉਹ ਗੱਲ ਕਰਕੇ ਵੀ ਖਤਮ ਕਰ ਸਕਦੇ ਸੀ ਤੇ ਅੱਜ ਜ ਸਾਡੀ ਬੀਬੀ ਪੰਡਾਨ ਹਰਗੋਬਿੰਦਪੁਰ ਜੀ ਉਹਨਾਂ ਦਾ ਇਹੀ ਆਦੇਸ਼ ਹੈ ਸਾਰੀ ਇਸਤਰੀਆਂ ਨੂੰ ਇਕੱਠਾ ਕਰਕੇ ਕਿ ਇਹ ਕਾਲੀਦਲ ਪਾਰਟੀ ਪਹਿਲੇ ਵੀ ਇੱਕ ਸੀ ਅੱਜ ਵੀ ਇੱਕ ਹੈ ਔਰ ਇੱਕ ਹੀ ਰਹੇਗੀ ਆਪਾਂ ਸਾਰੀਆਂ ਧੀਆ ਪੈਣਾ ਬਾਦਲ ਪਰਿਵਾਰ ਦੇ ਨਾਲ ਆ ਮੈਂ ਸਦਨ ਇੱਕ ਇਹੀ ਗੱਲ ਕਹਿਣਾ ਚਾਹਾਂਗੀ ਕਿ ਸਾਨੂੰ ਸਾਰਿਆਂ ਨੂੰ ਅੱਜ ਸਰਦਾਰ ਸ਼ਹੀਰ ਸਿੰਘ ਬਾਦਲ ਜੀ ਨਾਲ ਖੜਨਾ ਚਾਹੀਦਾ ਹੈ ਕਿਉਂਕਿ ਵਕਤ ਚੰਗੇ ਮਾਰੇ ਆਉਂਦੇ ਰਹਿੰਦੇ ਐ ਅਧੀ ਪਾਰਟੀਆਂ ਆਉਂਦੀਆਂ ਤੇ ਜਾਂਦੀਆਂ ਰਹਿੰਦੀਆਂ ਪਰ ਜਿਹੜੀ ਪਾਰਟੀ ਤੁਹਾਡੇ ਹਮੇਸ਼ਾ ਤੁਹਾਡੇ ਨਾਲ ਖੜੀ ਐ ਤੇ ਸਾਨੂੰ ਵੀ ਦੁੱਖ ਸੁੱਖ ਦੇ ਵਿੱਚ ਉਹਨਾਂ ਦੇ ਨਾਲ ਖੜਨਾ ਚਾਹੀਦਾ ਐ ਇਹ ਨਹੀਂ ਐ ਕਿ ਜਦੋਂ ਪਾਰਟੀ ਦੇ ਚੰਗੇ ਦਿਨ ਐ ਤਾਂ ਅਸੀਂ ਉਹਨਾਂ ਦੇ ਨਾਲ ਆ ਤੇ ਜਦੋਂ ਥੋੜੇ ਮਾਰੇ ਦਿਨ ਆ ਗਏ ਐ ਤਾਂ ਅਸੀਂ ਉਹਨਾਂ ਤੋਂ ਭੱਜਣ ਲੱਗ ਜਾਈਏ ਇਹ ਸਾਡੇ ਲਈ ਬਹੁਤ ਚੰਗੀ ਗੱਲ ਨਹੀਂ ਹੈਗੀ ਐ ਤਾਂ ਸਾਨੂੰ ਇਹ ਚਾਹੀਦਾ ਕਿ ਜੇਕਰ ਕੋਈ ਮਰਮਟਾ ਆ ਵੀ ਸਾਡੇ ਆਪਸ ਵਿੱਚ ਕੋਈ ਹੈਗੇ ਐ ਸਾਨੂੰ ਉਹ ਬੈਠ ਕੇ ਨਿਬਟਾ ਲੈਣੇ ਚਾਹੀਏ ਤਾਂ ਆਪਣਾ ਢਣੰਗਾ ਕਰਨ ਵਾਲੀ ਗੱਲ ਹੁੰਦੀ ਹੈ ਇਸ ਲਈ ਸਾਨੂੰ ਆਪਸ ਵਿੱਚ ਬੈਠ ਕੇ ਇਹ ਸਭ ਸਾਰਾ ਕੁਝ ਨਿਬੇੜ ਲੈਣਾ ਚਾਹੀਦਾ ਹੈ ਕਿ ਪਾਰਟੀ ਇਹ ਜਿਹੜੀ ਇੱਕ ਬਹੁਤ ਵੱਡਾ ਥੰਮ ਹੈ ਇਹ ਅਤੇ ਬਹੁਤ ਵੱਡਾ ਪੇੜ ਹੈ ਸ਼੍ਰੋਮਣੀ ਅਕਾਲੀ ਦਲ ਇਹਦੀਆਂ ਸ਼ਾਖਾਵਾਂ ਇਹਦੀਆਂ ਜੜ੍ਹਾਂ ਬਹੁਤ ਮਜ਼ਬੂਤ ਨੇ ਅਤੇ ਇਹਦੇ ਜਿਹੜੇ ਪੱਤੇ ਨੇ ਉਹ ਬਹੁਤ ਨੇ ਕਿ ਕੁਝ ਪੱਤੇ ਪੀਲੇ ਪੈ ਕੇ ਝੜ ਜਾਂਦੇ ਨੇ ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕੀ ਜਿਹੜੀ ਪਾਰਟੀ ਹੈ ਉਹ ਜਾਂ ਪੇਡ ਹੈ ਉਹ ਖਤਮ ਹੋ ਜਾਂਦਾ ਜੋ ਅੱਜ ਦੇ ਹਾਲਾਤ ਨੇ ਜੀ ਉਹਨਾਂ ਦੇ ਆਪਾਂ ਤਾਂ ਇਹ ਹੀ ਕਹਿ ਸਕਦੇ ਹਾਂ ਜੀ ਜਿਹੜਾ ਦੂਸਰਾ ਬਾਗੀ ਤੜਾ ਹੈ ਉਹ ਨੂੰ ਆਪਾਂ ਬਾਗੀ ਤੜਾ ਨਹੀਂ ਕਹਿ ਸਕਦੇ ਜੀ ਉਹ ਵੀ ਆਪਣੇ ਆਪ ਦੇ ਨੇ ਤੇ ਚਲੋ মতਪੇਦ ਹੋ ਜਾਂਦੇ ਉਹ ਆਪਣੇ ਘਰਾਂ ਦੇ ਵਿੱਚ ਵੀ ਹੋ ਜਾਂਦੇ ਆ ਜੋ ਉਹਨਾਂ ਦਾ ਹੈਗਾ ਥੋੜਾ ਜਿਹਾ ਸਿਗਵੀਰ ਜੀ ਨੂੰ ਲੈ ਕੇ ਵੀ ਉਹਨਾਂ ਦੀ ਪ੍ਰਧਾਨਗੀ ਸਹੀ ਨਹੀਂ ਹੈ ਜਾਂ ਉਹਨਾਂ ਦੇ ਸਵਾਲ ਠਾਉਂਦੇ ਨੇ ਪ੍ਰਧਾਨਗੀ ਤੇ ਪਰ ਇਹ ਬਿਲਕੁਲ ਗਲਤ ਹੈ ਅਸੀਂ ਸਿਗਵੀਰ ਜੀ ਨਾਲ ਖੜੇ ਆਂ ਕਿ ਸਗਵੀਰ ਜੀ ਇੱਕ ਬਹੁਤ ਆਮਾਨਦਾਰ ਤੇ ਮਿਹਨਤੀ ਇਨਸਾਨ ਨੇ ਤੇ ਇਸ ਕਰਕੇ ਵੀ ਉਹਨਾਂ ਤੇ ਸਵਾਲ ਉਠਾਉਣ ਦੀ بجائے ਉਹਨਾਂ ਨਾਲ ਬੈਠ ਕੇ ਗੱਲ ਕੀਤੀ ਜਾਵੇ ਸਗਵੀਰ ਜੀ ਨਾਲ ਦੂਸਰੇ ਧੜਾ ਮਿਲ ਕੇ ਗੱਲ ਕਰੇ ਤੇ ਉਹਨਾਂ ਨਹੀਂ ਗੱਲ ਨੂੰ ਸਹਿਮਤੀ ਵੀ ਪਾਉਣਗੇ ਸਗਵੀਰ ਜੀ ਜਿੱਥੇ ਵੀ ਪੈਂਦੀ ਹੋਈ ਇਦਾਂ ਦੀ ਕੋਈ ਗੱਲ ਨਹੀਂ ਉਹ ਵੀ ਆਪਣੇ ਆਪ ਦੇ ਹੀ ਨੇ ਪਰ ਜੋ ਬਾਦਲ ਪਰਿਵਾਰ ਹੈ ਜੀ ਆਪਾਂ ਬਾਦਲ ਪਰਿਵਾਰ ਦੀ ਸਾਰੇ ਕਾਲੀ ਦਲ ਦੇ ਵਰਕਰ ਜਾਂ ਅਹੁਦੇਦਾਰ ਆਪਾਂ ਉਹਨਾਂ ਦਾ ਦੇਨ ਨਹੀਂ ਦੇ ਸਕਦੇ ਜੀ ਜੋ ਵੀ ਆਪਾਂ ਅੱਜ ਹੈਗੇ ਆਂ ਆਪਾਂ ਬਾਦਲ ਪਰਿਵਾਰ ਕਰਕੇ ਆਂ ਜੀ ਵੀ ਬਾਹਰ ਸਿੰਮਰਤ ਕੌਰ ਬਾਦਲ ਅਲ ਸ੍ਰੀਵੀਰ ਜੀ ਪ੍ਰਗਤ ਸਿੰਘ ਬਾਦਲ ਜੀ ਸਾਰੇ ਆਪਾਂ ਉਹਨਾਂ ਦੇ ਸਿਰ ਤੇ ਆਂ ਜੀ ਤੇ ਸਾਡੀ ਤਾਂ ਇਹ ਇੱਕੋ ਇੱਕ ਬੇਨਤੀ ਹੈ ਜੀ ਕਿ ਜੋ ਦੂਸਰਾ ਧੜਾ ਹੈ ਉਹ ਆ ਕੇ ਸ੍ਰੀਵੀਰ ਜੀ ਨਾਲ ਗੱਲਬਾਤ ਕਰਨਾ ਕਿਉਂਕਿ ਕੋਈ ਵੀ ਗੱਲ ਹੁੰਦੀ ਆਪਣੇ ਘਰ ਦੇ ਵਿੱਚ ਵੀ ਕੋਈ ਖਲਿਆਰਾ ਪੈਂਦਾ ਤੇ ਉਹ ਚਾਰ ਦਿਵਾਰੀ ਦੇ ਵਿੱਚ ਸਿਮੇਟਿਆ ਜਾਵੇ ਤਾਂ ਜ਼ਿਆਦਾ ਵਧੀਆ ਤੇ ਨਹੀਂ ਤਾਂ ਇੱਕ ਦੂਸਰੇ ਤੇ ਸਵਾਲ ਹੀ ਠਾਉਂਦੇ ਐ ਉੜਦੇ ਨੇ ਜਿਵੇਂ ਹੁਣ ਚਰਨਜੀਤ ਬਰਾੜੂ ਜੀ ਆ ਜਾਂ ਹੋਰ ਨੇ ਉਹ ਸਵਾਲ ਠਾ ਰਹੇ ਨੇ ਉਹ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ ਚਲੋ ਆਪਾਂ ਕੁਝ ਵੀ ਨਹੀਂ ਬੋਲਦੇ ਇਸ ਵਿਸ਼ੇ ਤੇ ਆਪਣੀ ਤਾਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਤੇ ਆ ਕੇ ਸਵੀਰ ਜੀ ਨਾਲ ਗੱਲਬਾਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਪਾਰਟੀ ਦੇ ਵਿੱਚ ਕਦੇ ਕੋਈ ਐਹੋ ਜੀ ਚੀਜ਼ ਨਹੀਂ ਲੱਗੀ ਕਿ ਇੱਥੇ ਚੀਜ਼ਾਂ ਗਲਤ ਹੈ ਤੇ ਜਿਹੜੇ ਕੰਮ ਵਾਸਤੇ ਤੁਸੀਂ ਪਾਰਟੀ 'ਚ ਜਾਨੇ ਆ ਤੇ ਤੁਹਾਨੂੰ ਉਹੇ ਜਿਹਾ ਹੀ ਫਲ ਮਿਲੂ ਜੇ ਬੰਦਾ ਆਪਦੇ ਸਵਾਰਥ ਵਾਸਤੇ ਪੈਸੇ ਕਮਾਉਣ ਵਾਸਤੇ ਪਾਰਟੀ ਚਾਹੂਗਾ ਤਾਂ ਫਿਰ ਉਹ ਬੰਦਾ ਕੱਲ ਨੂੰ ਨਿੰਦਿਆ ਕਰੂਗਾ ਜਿਹੜਾ ਬੰਦਾ ਨਿਰਸਵਾਰਥ ਸੇਵਾ ਕਰਦਾ ਤੇ ਉਹ ਬੰਦਾ ਕਦੇ ਪਾਰਟੀ ਕੋਈ ਵੀ ਪਾਰਟੀ ਆ ਭਵੇਂ ਉਹ ਬੰਦਾ ਕਦੇ ਵੀ ਪਾਰਟੀ ਦੇ ਨਾਲ ਧੋਖਾ ਨਹੀਂ ਕਰ ਸਕਦਾ ਚੰਗਾ ਮਾੜਾ ਟਾਈਮ ਪਾਰਟੀ ਚ ਆਉਂਦਾ ਆਉਂਦਾ ਰਹੂਗਾ ਕੋਈ ਗੱਲ ਨਹੀਂ ਪਰ ਅਸੀਂ ਦੁਬਾਰਾ ਖੜੇ ਫੇਰ ਹੋਵਾਂਗੇ ਬਾਕੀ ਜਿਹੜੇ ਲੋਕ ਐ ਆਪਦੇ ਸਵਾਰਥ ਵਾਸਤੇ ਪੈਸਾ ਇਕੱਠਾ ਕਰਿਆ ਪਾਵਰਾਂ ਲਈਆਂ ਸਭ ਕੁਝ ਲਿਆ ਅੱਜ ਨਿੰਦਿਆ ਕਰ ਰਹੇ ਉਹ ਚੀਜ਼ ਥੋੜੀ ਖਰਾਬ ਲੱਗ ਰਹੀ ਹੈ ਕਿਉਂਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ ਚੁੱਪਚਾਪ ਚਲੇ ਜਾਓ ਫਿਰ ਚੰਗੀਆਂ ਚੀਜ਼ਾਂ ਵੀ ਤੁਸੀਂ ਕਰੋ ਕੱਲੇ ਬਾਦਲ ਸਾਹਿਬ ਤੇ ਸੁਖਬੀਰ ਜੀ ਇਸ ਚੀਜ਼ ਦੇ ਜ਼ਿੰਮੇਵਾਰ ਨਹੀਂ ਐ ਤੁਸੀਂ ਸਭ ਲੋਕ ਜ਼ਿੰਮੇਵਾਰ ਆ ਕਿਉਂਕਿ ਬਾਦਲ ਸਾਹਿਬ ਤੇ ਸੁਖਬੀਰ ਜੀ ਰਹਿ ਲੈ ਕੇ ਕੰਮ ਕਰਦੇ ਆ ਕਿਸੇ ਵੀ ਚਾਰ ਬੰਦਿਆਂ ਦੀ ਰਹਿ ਲੈਂਦੇ ਸੀ ਫਿਰ ਕੰਮ ਕਰਦੇ ਆ ਫਿਰ ਅੱਜ ਤੁਸੀਂ ਜੇ ਕੁਝ ਵੀ ਗਲਤੀ ਹੁੰਦੀ ਹੈ ਤਾਂ ਸੁਖਬੀਰ ਜੀ ਨੇ ਕਰਤਾ ਤੇ ਚੰਦੂ ਮਾਜਰਾ ਸਾਹਿਬ ਨੂੰ ਮੈਂ ਇੱਕ ਥੋੜੀ ਜਿਹੀ ਗੱਲ ਪੁੱਛਣਾ ਚਾਹਣੀ ਆ ਜਦੋਂ ਉਹਨਾਂ ਨੇ ਬਰਗਾੜੀ ਦੇ ਉੱਤੇ ਇੱਕ ਕਿਹਾ ਸੀ ਕਿ ਇਹਨਾਂ ਦੇ ਟੈਂਟ ਟੁਣ ਟ ਪੱਟੋ ਤੇ ਇਹਨਾਂ ਦੀ ਬਿਜਲੀ ਬੰਦ ਕਰੋ ਉਦੋਂ ਚੰਦੂਆ ਜਰਾ ਸਾਹਿਬ ਨੂੰ ਬਾਦਲ ਸਾਹਿਬ ਤੇ ਸੁਖਬੀਰ ਜੀ ਨੇ ਕਿਹਾ ਸੀ ਵੀ ਇਹ ਬਿਆਨ ਦੇ ਇਹਦੇ ਕਰਕੇ ਨਾ ਥੋੜਾ ਸੋ ਸਮਝ ਕੇ ਬੋਲਣ ਬਾਕੀ ਬੀਬੀ ਜੀ ਕਹਿੰਦੇ ਆ ਦਫ਼ਤਰ ਦੇ ਵਿੱਚ ਸਾਨੂੰ ਕੌਣ ਰੋਕ ਸਕਦਾ ਚਰਨਜੀਤ ਬਰਾੜ ਬੁਖਲਾਇਆ ਫਿਰਦਾ ਚਰਨਜੀਤ ਬਰਾੜ ਨੇ ਪਾਰਟੀ ਨੂੰ ਦਿੱਤਾ ਕੀ ਹੈ ਇੱਕ ਗੱਲ ਮੈਂ ਪੁੱਛਣਾ ਚਾਹਣੀ ਮੈਂ ਕਿ ਨਹੀਂ ਮੇਰੇ ਨਾਲ ਬੈਠਣ ਬੀਬੀ ਜੀ ਵੀ ਬੈਠਣ ਤੇ ਚਰਨਜੀਤ ਬਰਾੜ ਵੀ ਬੈਠੇ ਚੰਡੀਗੜ੍ਹ ਦੇ ਵਿੱਚ ਦਫ਼ਤਰ 'ਚ ਚਰਨਜੀਤ ਬਰਾੜ ਬੈਠਦਾ ਤੇ ਚੰਡੀਗੜ੍ਹ ਦਾ ਜਿਹੜਾ ਅਕਾਲੀ ਦਲ ਦਾ ਇੱਥੇ ਇਹਨਾਂ ਨੇ ਹਾਲ ਕਰਿਆ ਸਭ ਨੂੰ ਪਤਾ ਹੈ ਤੇ ਸਭ ਦੇ ਸਾਹਮਣੇ ਆ ਤੇ ਸੁਖਬੀਰ ਜੀ ਦੇ ਨਾਲ ਅਸੀਂ ਜੁੜੇ ਆ ਅਸੀਂ ਸੁਖਬੀਰ ਜੀ ਦੀ سپورਟ 'ਚ ਖੜੇ ਆ ਸਾਨੂੰ ਪਾਰਟੀ ਦੇ ਵਿੱਚ ਕੋਈ ਨੰਬਰਾਈ ਦਿਖੀਏ ਤੇ ਨਾ ਕਿਉਂਕਿ ਜਿਹੜੀ ਨਜ਼ਰ ਨਾਲ ਬੰਦਾ ਦੇਖਦਾ ਚੀਜ਼ ਉਹੀ ਬੰਦੇ ਨੂੰ ਦਿਖਦਾ ਜੇ ਤੁਸੀਂ ਮਾੜੀ ਸੋਚ ਲੈ ਕੇ ਕਿਸੇ ਨੂੰ ਦੇਖੋਗੇ ਤਾਂ ਤੁਹਾਨੂੰ ਮਾੜਾ ਦਿਖੂਗਾ ਪਰ ਸਾਡੇ ਵਾਸਤੇ ਤਾਂ ਪਾਰਟੀ ਇੱਕ ਮਾਂ ਹੈ ਤੇ ਮਾਂ ਦੀ ਤਰ੍ਹਾਂ ਅਸੀਂ ਪਾਰਟੀ ਦੀ ਸੇਵਾ ਕਰਦੇ ਰਵਾਂਗੇ ਅੱਜ ਸਾਡੇ ਸਾਰੇ ਪਰਿਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਨੂੰ ਇਕਜੁੱਟ ਹੋਣ ਦੀ ਲੋੜ ਹੈ ਕਿਉਂਕਿ ਮਾਹੌਲ ਠੀਕ ਨਹੀਂ ਹੈਗਾ ਜੇ ਕਿਸੇ ਨੂੰ ਕੋਈ ਗੁੱਸਾ ਗਿਲਾ ਹੈਗਾ ਤਾਂ ਆਪਣੇ ਪਰਿਵਾਰ 'ਚ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਇਸ ਤਰ੍ਹਾਂ ਨਹੀਂ ਕਿ ਅਸੀਂ ਸਭ ਦੇ ਸਾਹਮਣੇ ਆਪਣੇ ਪਰਿਵਾਰ ਦੀਆਂ ਗੱਲਾਂ ਕਰੀਏ ਗੁੱਸੇ ਗਿਲੇ ਹੋ ਜਾਂਦੀਆਂ ਨਾਰਾਜ਼ਗੀਆਂ ਹੋ ਜਾਂਦੀਆਂ ਨੇ ਬੈਠ ਕੇ ਗੱਲਾਂ ਕੀਤੀਆਂ ਜਾਂਦੀਆਂ ਨੇ ਬੈਠ ਕੇ ਸੁਲ ਜਾਂਦੀਆਂ ਨੇ ਵਿਰੋਧੀ ਤਾਂ ਮੌਕੇ ਭਾਲਦੇ ਨੇ ਹਮੇਸ਼ਾ ਮੱਕਾ ਭਣਦੇ ਆਏ ਨਹੀਂ ਅੱਗੇ ਵੀ ਭਾਲਣਗੇ ਆਪਣੀ ਮਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ ਜਿਵੇਂ ਕਿ ਪਾਰਟੀ ਇਹ ਸ਼ੋਮਨੀ ਕਾਲੀ ਦਲ ਦੇ ਵਿੱਚ ਪਿਛਲੇ ਦਿਨਾਂ ਚ ਬਗਾਵਤ ਦੇਖਣ ਨੂੰ ਮਿਲੀ ਆ ਅਸੀਂ ਇੱਕ ਵਰਕਰ ਹੋਣ ਦੇ ਨਾਂ ਤੇ ਸਾਨੂੰ ਇਸ ਗੱਲ ਦਾ ਬੜਾ ਹੀ ਦੁੱਖ ਹੈ ਕਿ ਸਮਾਂ ਮਾੜਾ ਚੰਗਾ ਆਉਂਦਾ ਰਹਿੰਦਾਗਾ ਪਾਰਟੀ ਅੱਜ ਸੱਤਾ 'ਚ ਨਹੀਂ ਹੈਗੀ ਤਾਂ ਪਰ ਕਹਿੰਦੇ ਹੁੰਦੇ ਸਮਾਂ ਇੱਕ ਇਹੋ ਜੀ ਚੀਜ਼ ਹੈ ਜਿਹੜੇ ਆਪਣਿਆਂ ਦੇ ਚਿਹਰੇ ਪਛਾਨੇ ਜਾਂਦੇ ਨੇ ਉਹੀ ਅੱਜ ਇਹੋ ਜਿਹਾ ਕੁਝ ਸਾਨੂੰ ਦੇਖਣ ਨੂੰ ਮਿਲਿਆ ਪਰ ਜਿਹੜੇ ਅਸੀਂ ਵਰਕਰਾਂ ਕਈ ਵਾਰੀ ਇਸ ਗੱਲ ਕਰਕੇ ਚੁੱਪ ਕਰ ਜਾਂਦੇ ਆ ਵੀ ਨਹੀਂ ਇਹ ਕੋਈ ਪਰਿਵਾਰਕ ਮੈਟਰ ਆ ਪਾਰਟੀ ਇੱਕ ਪਰਿਵਾਰ ਹੁੰਦੀ ਹੈ ਵੀ ਨਹੀਂ ਬੋਲਣਾ ਚਾਹੀਦਾ ਪਰ ਇਸ ਵਾਰ ਹੱਦ ਹੋ ਚੁੱਕੀ ਹੈਗੀ ਪਾਰਟੀ ਦੇ ਵਿੱਚ ਬਗਾਵਤ ਬਹੁਤ ਵੱਡੀ ਖੜੀ ਕੀਤੀ ਜਾ ਰਹੀ ਹੈ ਇਸ ਗੱਲ ਦਾ ਸਾਨੂੰ ਸਾਰੇ ਵਰਕਰਾਂ ਨੂੰ ਦੁੱਖ ਹੈ ਤੇ ਅਸੀਂ ਪ੍ਰਧਾਨ ਸਰਦਾਰ ਸਕਬੀਰ ਸਿੰਘ ਬਾਦਲ ਜੀ ਦੇ ਨਾਲ ਆ ਸਾਰਾ ਇਸਤਰੀ ਅਕਾਲੀ ਦਲ ਉਹਨਾਂ ਦੇ ਨਾਲ ਹੈ ਤੇ ਅਸੀਂ ਸਾਨੂੰ ਉਹਨਾਂ ਦੀ ਪ੍ਰਦਾਨ ਕੀ ਹਿੰਮਤ ਦੀ ਪ੍ਰਦਾਨ ਕੀ ਹੱਲੇ ਕੰਮ ਕਰਕੇ ਅਸੀਂ ਸੁਨੋ ਸਟ ਇਸ ਗੱਲ ਤੋਂ ਸਾਨੂੰ ਕੋਈ ਇਸ ਗੱਲ ਦਾ ਉਹ ਨਹੀਂ ਹੈਗਾ ਅਸੀਂ ਬਾਦਲ ਸਾਹਿਬ ਦੇ ਨਾਲ ਆ ਇਸ ਕਰਕੇ ਸਾਡੀ ਇਹ ਬੇਨਤੀ ਆ ਵੀ ਇਹੋ ਜੀ ਗੱਲਾਂ ਨਾ ਕਰੋ ਤੇ ਹੱਥ ਬੰਨ ਕੇ ਬੇਨਤੀ ਕਰਦੇ ਆ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜਿਹੜਾ ਪਿਛਲੇ ਦਿਨੇ ਜਿਹੜਾ ਆਪਣੀ ਪਾਰਟੀ ਦੇ ਵਿੱਚ ਦੋ ਫਾੜ ਮਤਲਬ ਗਰੁੱਪ ਹੋ ਰਹੇ ਨੇ ਦੋ ਪਾਸੇ ਮਤਲਬ ਲੋਕ ਚੱਲ ਰਹੇ ਨੇ ਉਹਨਾਂ ਨੂੰ ਬੇਨਤੀ ਕਰਦੀ ਆ ਐਦਾਂ ਨਹੀਂ ਕਰਨਾ ਚਾਹੀਦਾ ਕਿਉਂਕਿ ਜਿਹੜੀ ਪਾਰਟੀ ਹੁੰਦੀ ਆ ਉਹ ਇੱਕ ਮਾਂ ਹੁੰਦੀ ਆ ਮਾਂ ਪਾਰਟੀ ਹੁੰਦੀ ਹੈਗੀ ਮਾਂ ਦੇ ਨਾਲ ਆਪਾਂ ਨੂੰ ਗਦਾਰੀ ਨਹੀਂ ਕਰਨੀ ਚਾਹੀਦੀ ਕਿਉਂਕਿ ਆਪਾਂ ਸੱਤਾ ਦੇ ਵਿੱਚ ਰਹਿ ਕੇ ਬਹੁਤ ਵਧੀਆ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੁਖਬੀਰ ਬਾਦਲ ਜੀ ਦੀ ਰਹਿਨਮਾਈ ਦੇ ਹੇਠ ਬਹੁਤ ਵਧੀਆ ਪਾਰਟੀ ਨੇ ਕੰਮ ਕੀਤਾ 10 ਸਾਲ ਸੱਤਾ ਦੇ ਵਿੱਚ ਜਦੋਂ ਪਾਰਟੀ ਸੀ ਆਪਣੀ ਤੁਸੀਂ ਦੇਖੋ ਸੜਕਾਂ ਦਾ ਖੋਰ ਕੱਢਿਆ ਬਿਜਲੀ ਦੇ ਮਤਲਬ ਇਹ ਸਾਰਾ ਕੁਝ ਸੁਖਬੀਰ ਬਾਦਲ ਜੀ ਦੇ ਨਾਲ ਹੀ ਹੋਇਆ ਸੀਗਾ ਇਦਾਂ ਆਪਾਂ ਕਹਿ ਨਹੀਂ ਸਕਦੇ ਵੀ ਉਹਨਾਂ ਦੇ ਵਿੱਚ ਕੋਈ ਕਮੀ ਪੇਸ਼ੀ ਆ ਇਸ ਕਰਕੇ ਮੇਰੀ ਬੇਨਤੀ ਆ ਵੀ ਇਦਾਂ ਮਤਲਬ ਜੇ ਕੋਈ ਮਾੜਾ ਮੋਟਾ ਝਗੜਾ ਕੁਝ ਵੀ ਹੈਗਾ ਤਾਂ ਸੀ ਬੈਠ ਕੇ ਨਿਮੇੜ ਸਕਦੇ ਆਪਾਂ ਕੋਈ ਐ ਨਹੀਂ ਹੈਗਾ ਵੀ ਆਪਾਂ ਜਾ ਦੇ ਜਾ ਕੇ ਇੱਧਰ ਰੌਲਾ ਪਾਵਾਂਗੇ ਇੱਧਰ ਉਹ ਤਾਂ ਆਪਾਂ ਨੂੰ ਲੋਕ ਨਹੀਂ ਜਿਹੜੇ ਹੋਰ ਲੋਕ ਨੇ ਉਂਗਲਾਂ ਲਾ ਕੇ ਪੜਵਾਉਣਗੇ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਦੁਫਾੜਨਾ ਕਰੋ ਆਪਣੀ ਪਾਰਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਇੱਕ ਝੰਡੇ ਦੇ ਹੇਠਾਂ ਰਹਿ ਕੇ ਸਾਰੇ ਜਾਨੀ ਆਪਾਂ ਵਰਕ ਕਰੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰੋ ਦੇਖੋ ਜੇ ਆਪਾਂ ਆਪਣੀ ਪਾਰਟੀ ਨੂੰ ਮਜ਼ਬੂਤ ਕਰਾਂਗੇ ਤਾਂ ਆਪਣੇ ਸਾਰਿਆਂ ਦੇ ਹੱਥ ਮਜ਼ਬੂਤ ਹੋ ਜਾਣਗੇ ਐ ਨਹੀਂ ਹੋਣਾ ਚਾਹੀਦਾ ਕਿ ਸਿਰਫ ਕੁਰਸੀ ਦੀ ਖਾਤਰ ਸਿਰਫ ਬਈ ਮੈਨੂੰ ਨਹੀਂ ਕੁਰਸੀ ਮਿਲੀ ਜਾਂ ਜਦੋਂ ਮਿਲੀ ਸੀਗੀ ਉਦੋਂ ਉਦੋਂ ਪਰ ਹੁਣ ਤੁਹਾਨੂੰ ਅ ਦੇਖਣਾ ਚਾਹੀਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਲੋਕ ਖੜਨਗੇ ਖੜਨਗੇ ਲੋਕਾਂ ਨੂੰ ਪਤਾ ਚੱਲ ਚੁੱਕਿਆ ਵੀ ਸਾਡੀ ਖੇਤਰੀ ਪਾਰਟੀ ਖੇਤਰੀ ਪਾਰਟੀ ਹੀ ਹੁੰਦੀ ਆ ਤਾਂ ਇਸ ਕਰਕੇ ਆਪਾਂ ਨੂੰ ਦੁਫਾੜ ਨਹੀਂ ਹੋਣਾ ਚਾਹੀਦਾ ਦੂਜੀਆਂ ਪਾਰਟੀਆਂ ਜਿਹੜੀਆਂ ਭਾਜਪਾ ਜਾਂ ਕੋਈ ਕੋਈ ਵੀ ਪਾਰਟੀ ਆ ਦਿੱਲੀ ਵਾਲੀ ਉਹ ਆਪਾਂ ਨੂੰ ਮਤਲਬ ਐਦਾਂ ਸਿਆਸਤ ਕਰਕੇ ਪੜਵਾ ਰਹੇ ਨੇ ਉਹਨਾਂ ਦੇ ਪਿੱਛੇ ਨਾ ਲੱਗੋ ਕਿਰਪਾ ਕਰਕੇ ਬੇਨਤੀ ਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਸਾਥ ਦੇਵੋ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿੰਨੀ ਵੀ ਇਸਤਰੀ ਅਕਾਲੀ ਦਲ ਆ ਅਸੀਂ ਸਾਰੇ ਬਾਦਲ ਸਿੰਘ ਸਾਬ ਦੇ ਨਾਲ ਆ ਅਸੀਂ ਬੀਬੀ ਹਰगोਬਿੰਦ ਦੇ ਨਾਲ ਆ ਅਸੀਂ ਬੀਬੀ ਬਹਾਦਰ ਸਿਮਰਤ ਕੌਰ ਦੇ ਨਾਲ ਆ ਅਸੀਂ ਸਾਰਾ ਇੱਕ ਹੈ ਇੱਕ ਜੁੱਟ ਹੈ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਹੀ ਜਿੱਤ ਵੀ ਹੋਣੀ ਆ ਤੇ ਸਰਕਾਰਾਂ ਵੀ ਬਣਣਗੀਆਂ ਤੇ ਕੰਮ ਵੀ ਬਹੁਤ ਵਧੀਆ ਹੋਣਗੇ ਤੇ ਪੰਜਾਬ ਨੂੰ ਤਰੱਕੀ ਤੇ ਵੀ ਲੈ ਕੇ ਜਾਵਾਂਗੇ ਜੇ ਤਰੱਕੀ ਤੇ ਲੈ ਕੇ ਜਾਣਾ ਤਾਂ ਮਿਲ ਕੇ ਚੱਲਣਾ ਪਊਗਾ ਐਦਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਾਂ ਆਪਣਾ ਖਰਾਬ ਨਾ ਕਰੋ ਇੱਕ ਜੁੱਟ ਹੋ ਕੇ ਆਪਾਂ ਨੂੰ ਚੱਲਣਾ ਪਊ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਸ ਸਮੇਂ ਪਾਰਟੀ ਦੇ ਵਿੱਚ ਮੈਂ ਕਹਾਂਗੀ ਦੋ ਧੜੇ ਬਨੇ ਹੋਏ ਆ ਤੇ ਮੈਂ ਇਸ ਗਲਤੀ ਨਿੰਦਾ ਵੀ ਕਰਦੀ ਆ ਜਿਹੜੇ ਸੀਨੀਅਰ ਲੀਡਰਸ਼ਿਪ ਆ ਇੱਕ ਪਾਸੇ ਤਾਂ ਗੱਲ ਕਰਦੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਸਟਰੋਂਗ ਕਰਨਾ ਹੈ ਤੇ ਇੱਕ ਪਾਸੇ মিডিਆ ਦੇ ਅੱਗੇ ਆ ਕੇ ਇਸ ਪਾਰਟੀ ਦੀ ਨਿੰਦਾ ਕਰਦੀ ਆ ਇਹ ਉਹ ਲੀਡਰ ਹੈਗੇ ਆ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਦੇ ਵਿੱਚ ਸੀ ਤੇ ਇਹਨਾਂ ਨੇ ਰਾਜ ਕੀਤਾ ਤੇ ਅੱਜ ਜਦੋਂ ਲੋੜ ਹੈ ਪਾਰਟੀ ਨੂੰ ਤੇ ਇਹ ਪਾਰਟੀ ਨੂੰ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਤੇ ਮੈਂ ਇਹਨਾਂ ਨੂੰ ਇੱਕ ਹੀ ਮੈਂ ਬੇਨਤੀ ਕਰਨਾ ਚਾਹਾਂਗੀ ਕੀ ਸਮਾ ਹੈਗਾ ਆਪਾਂ ਨੂੰ ਸਾਥ ਮਿਲ ਕੇ ਚੱਲਣ ਦਾ ਇਹ ਸਮਾ ਨਹੀਂ ਹੈਗਾ ਕਿ ਇੱਕ ਦੂਜੇ ਨੂੰ ਅਸੀਂ ਬਾਹਰ ਕਰੀਏ ਤੇ ਅਸੀਂ ਸਾਡੀ ਇਸਤਰੀ ਅਕਾਲੀ ਦਲ ਬਾਦਲ ਸਾਹਿਬ ਦੇ ਨਾਲ ਹੈਗੀ ਹੈ ਤੇ ਹਮੇਸ਼ਾ ਰਹੇਗੀ ਧੰਨਵਾਦ ਤੇ ਮੈਂ ਇਹੀ ਕਹਿਣਾ ਚਾਹੁੰਨੀ ਆ ਵੀ ਜੋ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੁਣ ਇਹ ਦੌਰ ਚੱਲ ਰਿਹਾ ਹੈ ਸਾਡੀ ਸਭ ਤੋਂ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਤੇ ਹੁਣ ਤੱਕ ਇਹ ਸਾਡੇ ਪੰਜਾਬ ਦੀ ਦੇਣ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਵਰਕ ਕੀਤਾ ਹਮੇਸ਼ਾ ਠੀਕ ਹੈ ਪਾਰਟੀਆਂ ਦੇ ਉੱਪਰ ਸਮਾਂ ਹਮੇਸ਼ਾ ਹੀ ਭਾਰੀ ਪੈਂਦਾ ਰਿਹਾ ਹੈ ਪਰ ਕਿਤੇ ਨਾ ਕਿਤੇ ਅਸੀਂ ਮਹਿਸੂਸ ਕਰਦੇ ਹਾਂ ਵੀ ਹਰ ਇੱਕ ਪਾਰਟੀ ਤੇ ਜਦੋਂ ਸਮਾਂ ਆਂਦਾ ਹੈ ਇਦਾਂ ਦੇ ਆਪਾਂ ਨੂੰ ਇਹਦਾ ਵਿਰੋਧ ਨਹੀਂ ਕਰਨਾ ਚਾਹੀਦਾ ਬਲਕਿ ਨਾਲ ਹੋ ਕੇ ਡਟ ਕੇ ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਿਛਲੀ ਜਿਹੜੀ ਮਹੀਨੇ ਦੇ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ ਸੀ ਬੜੀ ਮਿਹਨਤ ਕੀਤੀ ਹੈ ਤੁਸੀਂ ਦੇਖਿਆ ਜਦੋਂ ਕਿਤੇ ਹਲਕੇ ਤੇ ਵੀ ਜਾਂਦੇ ਸੀ ਤੇ ਸਾਡੇ ਪ੍ਰਧਾਨ ਜੀ ਨੂੰ ਇਹ ਹੁੰਦਾ ਸੀ ਹਲਕਾ ਇੰਚਾਰਜ ਨੂੰ ਹੁੰਦਾ ਸੀ ਵੀ ਅੱਜ ਸਾਡੇ ਹਲਕੇ ਚ ਆਏ ਐ ਤੇ ਨੈਕਸਟ ਡੇ ਵੀ ਅਸੀਂ ਆਰਾਮ ਕਰਨਾ ਹੈ ਸਾਡੇ ਪ੍ਰਧਾਨ ਜੀ ਨੂੰ ਚਿੰਤਾ ਹੁੰਦੀ ਸੀ ਵੀ ਨੈਕਸਟ ਡੇ ਮੈਂ ਫੇਰ ਕਿਸੇ ਹੋਰ ਹਲਕੇ 'ਚ ਜਾਣਾ ਉਹਨਾਂ ਦੀ ਐਨੀ ਮਿਹਨਤ ਦੇ ਕਰਦੇ باوجود ਵੀ ਮੈਨੂੰ ਨਹੀਂ ਲੱਗਦਾ ਵੀ ਆਪਾਂ ਨੂੰ ਆਪਣੀ ਪਾਰਟੀ ਨੂੰ ਆਪਣੀ ਮਾਂ ਪਾਰਟੀ ਨੂੰ ਵੀ ਦੋ ਧੜਿਆਂ ਦੇ ਵਿੱਚ ਵੰਡਣਾ ਚਾਹੀਦਾ ਹੈ ਸਾਨੂੰ ਸਾਥ ਦੇਣਾ ਚਾਹੀਦਾ ਹੈ ਮੇਰੀ ਇਹੀ ਇੱਕੋ ਇੱਕ ਅਪੀਲ ਹੈਗੀ ਹੈ ਵੀ ਇਹ ਔਖੇ ਸਮੇਂ ਦੀ ਘੜੀ ਦੇ ਵਿੱਚ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਸਾਡੀ ਬੀਬੀ ਹਰ ਗੋਬਿੰਦ ਕੋਰ ਇਹ ਵੀ ਬੜੇ ਤਾਕੜ ਲੀਡਰ ਨੇ ਦੇਖੋ ਅੱਜ ਵੀ ਆਪਾਂ ਇਕੱਠੇ ਹੋ ਰਹੇ ਆਂ ਪਰ ਚਲੋ ਮੰਨਦੇ ਆਂ ਵੀ ਆਪਾਂ ਕਈ ਬੀਬੀਆਂ ਸਾਡੇ ਤੋਂ ਨਾਰਾਜ਼ ਆਂ ਆਪਾਂ ਨੂੰ ਨਾਰਾਜ਼ਗੀ ਨਾ ਇੱਕ ਦੂਸਰੇ ਨਾਲ ਰੱਖਦੇ ਹੋਏ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਅਸੀਂ ਬਾਦਲ ਸਾਹਿਬ ਜੀ ਦੇ ਨਨਾਲ ਆ ਤੇ ਹਮੇਸ਼ਾ ਹੀ ਨਾਲ ਰਵਾਂਗੇ ਤੇ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਆਂ ਤੇ ਅਰਦਾਸ ਕਰਦੇ ਰਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਮੈਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਕੁਸ਼ਕ ਮੁੱਠੀਪੁਰ ਆਗੂ ਐ ਜੋ ਪ੍ਰਧਾਨ ਜੀ ਦਾ ਹੀ ਵਿਰੋਧ ਕਰ ਰਿਹਾ ਤੇ ਮੈਂ ਇਹ ਗੱਲ ਕਹਿਣਾ ਚਾਹਣੀ ਐ ਕਿ ਦੇਖੋ ਪ੍ਰਧਾਨ ਜੀ ਨੇ ਬਹੁਤ ਮਿਹਨਤ ਕੀਤੀ ਐ ਬਹੁਤ ਕੰਮ ਕੀਤਾ ਸਾਰੀ ਪਾਰਟੀ ਨੇ ਕੰਮ ਕੀਤਾ ਪਰ ਕਈ ਵਾਰ ਹਾਲਾਤ ਇਸ ਤਰ੍ਹਾਂ ਦੇ ਹੁੰਦੇ ਐ ਕਿ ਜਿੱਦਾਂ ਦਿੱਲੀ ਦੀਆਂ ਤਿੰਨ ਪਾਰਟੀਆਂ ਜਿਹੜੀਆਂ ਮੇਨ ਭਾਜਪਾ ਕਾਂਗਰਸ ਤੇ ਆਮ ਆਦਮੀ ਵਾਲੇ ਇਹਨਾਂ ਦਾ ਅਜੰਡਾ ਪੰਜਾਬ ਨੂੰ ਹਰਾਉਣਾ ਸੀਗਾ ਨਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਹਰਾਉਣਾ ਸੀ ਸੋ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸਾਡੀ ਪਾਰਟੀ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਇਹਨਾਂ ਨੇ ਤਿੰਨਾਂ ਨੇ ਇਕੱਠੇ ਹੋ ਕੇ ਇਹ ਚੋਣ ਲੜੀ ਐ ਤਾਂ ਸਾਨੂੰ ਇਸ ਤੋਂ ਚੋਣਾਂ ਤੋਂ ਬਾਅਦ ਇਸ ਗੱਲ ਤੇ ਸੋਚ ਵਿਚਾਰ ਕਰਨੀ ਚਾਹੀਦੀ ਸੀ ਕਿ ਅਸੀਂ ਇਹਨਾਂ ਤਿੰਨਾਂ ਪਾਰਟੀਆਂ ਦਾ ਮੁਕਾਬਲਾ ਕਿੱਦਾਂ ਕਰਨਾ ਜਿਹੜੀਆਂ ਦਿੱਲੀ ਤੋਂ ਚੱਲਦੀਆਂ ਜਿਹੜੀਆਂ ਪੰਜਾਬ ਦੇ ਉੱਤੇ ਕਾਬਜ ਹੋਣਾ ਚਾਹੁੰਦੀਆਂ ਪੰਜਾਬ ਦੀ ਲੁੱਟ ਖਸੁੱਟ ਕਰਨਾ ਚਾਹੁੰਦੀਆਂ ਪੰਜਾਬ ਦਾ ਪਾਣੀ ਲੁੱਟਣਾ ਚਾਹੁੰਦੀਆਂ ਪੰਜਾਬ ਦੇ ਰਿਸੋਰਸ ਲੁੱਟਣਾ ਚਾਹੁੰਦੀਆਂ ਤਾਂ ਆਪਾਂ ਇਹ ਵਿਚਾਰ ਕਰਦੇ ਪਰ ਉਹਨਾਂ ਹੀ ਪਾਰਟੀਆਂ ਨੇ ਇੱਕ ਚਾਲ ਚੱਲੀ ਕਿ ਅਸੀਂ ਤਿੰਨੇ ਤਾਂ ਇਕੱਠੇ ਹੈਗੇ ਆ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਿੱਦਾਂ ਦਫਾੜ ਕਰੀਏ ਤੇ ਸਾਡੇ ਜਿਹੜੇ ਕਸ਼ਕ ਆਗੂ ਹੈਗੇ ਆ ਇਹ ਉਹਨਾਂ ਦੇ ਹੱਥਾਂ ਤੇ ਚੜ ਗਏ ਤਾਂ ਇਹਨਾਂ ਨੇ ਆਪਦੀ ਪਾਰਟੀ ਨੂੰ ਮਜ਼ਬੂਤ ਕਰਨ ਦੀ ਥਾਂ ਤੇ ਉਹਨਾਂ ਦੇ ਇਸ਼ਾਰਿਆਂ ਤੇ ਪਾਰਟੀ ਨੂੰ ਕਮਜ਼ੋਰ ਕਰਨ ਦਾ ਕੰਮ ਸ਼ੁਰੂ ਕੀਤਾ ਜਿਹਦੀ ਮੈਂ ਪਰਜੋਰ ਸ਼ਬਦਾਂ ਚ ਨਖੇਦੀ ਕਰਦੀ ਆ ਤੇ ਮੈਂ ਸਮੁੱਚੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਉਹਨਾਂ ਦਾ ਸਾਰੇ ਇਹਦਾ ਧੰਨਵਾਦ ਕਰਦੀ ਆ ਕਿ ਜਿਹੜੇ 95% ਪਾਰਟੀ ਆ ਜੋ ਪ੍ਰਧਾਨ ਜੀ ਦੇ ਨਾਲ ਖੜੀ ਆ ਇਹਨਾਂ ਜਿਹੜੇ ਇਹਨਾਂ ਆਗੂਆਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਸਾਰੀਆਂ ਗਤੀਵਿਧੀਆਂ ਤੁਸੀਂ ਬੰਦ ਕਰੋ ਤੁਸੀਂ ਬਹੁਤ ਜਿਹੜਾ ਪਾਰਟੀ ਦੇ ਸਰਤੇ ਹੀ ਆਨੰਦ ਮਾਣਿਆ ਹੁਣ ਤੱਕ ਤੇ ਇਹ ਜਿਹੜਾ ਸਾਰਾ ਕੁਝ ਖਾਦਾ ਤੁਸੀਂ ਪਾਰਟੀ ਦੇ ਸਿਰੋ ਹੀ ਖਾਦਾ ਤੇ ਅੱਜ ਉਸੇ ਪਾਰਟੀ ਨੂੰ ਤੁਸੀਂ ਪਿੱਠ ਵਿਖਾ ਰਹੇ ਹੋ ਕੱਲੀ ਪਾਰਟੀ ਨੂੰ ਨਹੀਂ ਪਿੱਠ ਵਿਖਾ ਰਹੇ ਤੁਸੀਂ ਅੱਜ ਪੰਜਾਬ ਨੂੰ ਪਿੱਠ ਵਿਖਾ ਰਹੇ ਹੋ ਤੇ ਕੰਮ ਤੁਸੀਂ ਬੰਦ ਕਰੋ ਪਾਰਟੀ ਨੂੰ ਕਮਜ਼ੋਰ ਕਰਨਾ ਬੰਦ ਕਰੋ